ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਾਰ ਮੈਂ ਮੌਜੂਦ ਹਾਂ ਬਹਾਦਰ ਕੇ ਰੋਡ ਦਾਣਾ ਮੰਡੀ ਦੇ, ਜਿੱਥੇ ਕਿ ਅਹ, ਗੁਰੂ ਸੰਤ ਜੀ, ਤੁਸੀਂ ਮੇਰੇ ਪਿੱਛੇ ਮਸ਼ੀਨਰੀ ਵੇਖ ਸਕਦੇ ਹੋ। ਅਹ, ਸਾਰੀ ਮਸ਼ੀਨਰੀ ਇੱਥੇ ਕਿਸ ਕੰਮ ਜਿਹੜੀ ਆਂਦੀ ਹੈ, ਕੀ ਇਹਨਾਂ ਦਾ ਵਰਕ ਕਿਸ ਤਰ੍ਹਾਂ ਕਰਦੀ ਹੈ, ਸਾਰੀ ਜਾਣਕਾਰੀ ਲਵਾਂਗੇ। ਜਿਹੜੇ ਇੱਥੇ ਦੇ ਓਨਰ ਹੈ ਜਾਂ ਸਟਾਫ ਮੈਂਬਰ ਹੈ, ਉਧਰ ਵੀ ਕੈਮਰਾ ਮਾਰ ਕੇ ਦਿਖਾਓ। ਤੁਸੀਂ ਮਸ਼ੀਨਰੀ ਵੇਖੋ, ਕਾਫੀ ਮਸ਼ੀਨਰੀ ਵੱਡੀ ਮਸ਼ੀਨਰੀ ਹੈਗੀ ਹੈ। ਜਾਣਕਾਰੀ ਲੈ ਲੈਣੇ ਵੀ ਕਿਸ ਕੰਮ ਆਂਦੀ ਹੈ, ਕਿਸ ਤਰ੍ਹਾਂ ਵਰਕ ਕਰਦੀ ਹੈ, ਸਾਰੀ ਲਵਾਂਗੇ ਜਾਣਕਾਰੀ। ਕਰਦੇ ਹੁਣ ਗੱਲਬਾਤ, ਹੁਣ ਜਾਣਕਾਰੀ ਲੈ ਲੈਣੇ ਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ ਜੀ?
ਸਰ, ਮੇਰਾ ਨਾਮ ਬਲਰਾਮ ਸਿੰਘ ਹੈ।
ਬਲਰਾਮ ਸਿੰਘ ਜੀ, ਅੱਜ ਜਿਹੜੀ ਮਸ਼ੀਨ ਹੈਗੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਇਹਨੂੰ ਕੀ ਕਹਿੰਦੇ ਨੇ, ਕਿਸ ਤਰ੍ਹਾਂ ਕੰਮ ਕਰਦੀ ਹੈ ਸਰ?
ਸਰ, ਇਹ ਫੈਬਰਿਕ ਇਨਸਪੈਕਸ਼ਨ ਮਸ਼ੀਨ ਹੈ, ਇਨਸਪੈਕਸ਼ਨ ਕਮ ਰੋਲਿੰਗ ਮਸ਼ੀਨ ਹੈ।
ਹੂੰ।
ਇਹਦੇ ਵਿੱਚ ਫੈਬਰਿਕ ਦੇ ਵਿੱਚ ਕੋਈ ਡਿਫੈਕਟ ਨਹੀਂ ਹੈਗਾ, ਉਹ ਚੈੱਕ ਕਰਨ ਲਈ ਯੂਜ਼ ਹੁੰਦੀ ਹੈ ਮਸ਼ੀਨ ਇਹ, ਕਿ ਉਹ ਚੈੱਕ ਕਰਕੇ ਪਿੱਛੋਂ ਰੋਲ ਖੁੱਲ ਕੇ ਆਉਂਦਾ ਆ, ਅੱਗੇ ਆ ਇੱਥੇ ਡਿਸਪਲੇ ਤੇ ਇਨਸਪੈਕਸ਼ਨ ਹੋ ਕੇ ਤੇ ਇਹਦੇ ਇੱਥੇ ਫਿਰ ਰੋਲਿੰਗ ਹੋ ਜਾਂਦੀ ਹੈ।
ਹੂੰ। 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 ਰੋਲਿੰਗ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਅੱਛਾ ਸਰ ਜੀ, ਇਹ ਮਸ਼ੀਨ ਦੀ ਅਹ, ਕੋਈ ਕਪੈਸਿਟੀ ਵਗੈਰਾ ਵੀ ਹੈਗੀ ਹੈ?
ਸਰ, ਇਹਦੀ ਵਿਡਥ ਵਾਈਜ਼ ਅਲੱਗ-ਅਲੱਗ ਕਪੈਸਿਟੀ ਆਉਂਦੀ ਹੈ, ਸੱਠ ਇੰਚ, ਬਹੱਤਰ ਇੰਚ, ਨੱਬੇ ਇੰਚ, ਸੌ ਇੰਚ, ਤੇ ਇਸ ਵੇਲੇ ਸੌ ਇੰਚ ਦੀ ਮਸ਼ੀਨ ਹੈਗੀ ਹੈ ਡਿਸਪਲੇ।
ਹੂੰ। ਸੌ ਇੰਚ ਦੀ ਮਸ਼ੀਨ ਹੈ। ਇਹ ਕਿੰਨਾ ਕੁ ਸਰ ਜੀ ਕੱਪੜਾ ਕਰ ਲੈਂਦੀ ਆ? ਇਹ ਜ- ਕੱਪੜੇ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਕੱਪੜੇ ਦੀ। ਇਹ ਐਕਚੁਅਲੀ ਸਪੀਡ ਤੇ ਡਿਪੈਂਡ ਕਰਦਾ, ਸਪੀਡ ਆਪਾਂ ਵੱਧ ਘੱਟ ਕਰ ਸਕਦੇ ਹਾਂ ਤੇ ਉਹਦੇ ਅਕੋਰਡਿੰਗਲੀ ਇਹਦੀ ਪ੍ਰੋਡਕਸ਼ਨ ਹੁੰਦੀ ਹੈ।
ਓਕੇ।
ਜੇ ਆਪਾਂ ਵੱਧ ਸਪੀਡ ਤੇ ਚਲਾਈਏ ਤੇ ਜ਼ਿਆਦਾ ਆ ਜਾਂਦੀ ਹੈ, ਘੱਟ ਤੇ ਚਲਾਈਏ।
ਜੇ ਵੱਧ ਤੇ ਕਰਾਮ ਕਰਦੇ ਹਾਂ ਆਪਾਂ, ਸਪੀਡ ਕਰਦੇ ਹਾਂ ਸਰ ਜੀ, ਕੋਈ ਉਹਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੈਗਾ ਸਰ?
ਨਹੀਂ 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 ਸਰ, ਕੋਈ ਨੁਕਸਾਨ ਨਹੀਂ ਜੀ।
ਠੀਕ ਹੈ ਜੀ।
ਉਹ ਤੇ ਆਪਣੀ ਜੌਬ ਦੇ ਹਿਸਾਬ ਨਾਲ ਹੈ ਜੀ।
ਇਹ ਸਰਵਿਸ ਕਿੰਨੀ ਕੁ ਚਿਰ ਬਾਅਦ ਮੰਗਦੀ ਮਸ਼ੀਨ ਸਰ ਇਹ?
ਸਰਵਿਸ ਤਾਂ ਸਰ ਕੋਈ ਨਾਰਮਲ ਜਿਹੀ ਸਰਵਿਸ ਹੁੰਦੀ ਹੈ ਕਿ ਆਪਣਾ ਗਰੀਸ ਗਰੂਸ ਵਗੈਰਾ ਚੈੱਕ ਕਰ ਲਈ, ਬਾਕੀ ਤਾਂ ਕੋਈ ਖਾਸ ਸਰਵਿਸ ਦੀ ਲੋੜ ਹੁੰਦੀ।
ਲਾਈਫ ਕੀ ਹੈ ਸਰ ਮਸ਼ੀਨ ਦੀ?
ਲਾਈਫ ਤਾਂ ਸਰ ਵੈਰੀ ਲੌਂਗ ਲਾਈਫ ਹੈ। ਅਹ ਤੁਸੀਂ ਇੱਕ ਵਾਰੀ ਲਗਾ ਕੇ ਚਲਾਈਓ, ਦਸ ਪੰਦਰਾਂ ਸਾਲ, ਵੀਹ ਸਾਲ ਚੱਲੀ।
ਕਿਤੇ ਨਹੀਂ ਜਾਂਦੀ ਹੈਗੀ। ਕੀ ਪ੍ਰਾਈਸ ਕੀ ਸਰ ਇਹਦਾ?
ਇਹ ਸਰ ਅੱਠ ਲੱਖ ਪੰਜਾਹ ਹਜ਼ਾਰ ਰੁਪਏ ਪ੍ਰਾਈਸ ਹੈ ਜੀ।
ਅੱਠ ਲੱਖ। ਮੈਂ ਕੋਈ ਗਾਰੰਟੀ ਵਾਰੰਟੀ ਵੀ ਹੈਗੀ ਆ?
ਹਾਂਜੀ, ਇੱਕ ਇਅਰ ਵਾਰੰਟੀ ਹੁੰਦੀ ਹੈ।
ਇੱਕ ਇਅਰ ਦੀ ਵਾਰੰਟੀ ਹੁੰਦੀ ਹੈ। ਠੀਕ ਹੈ ਸਰ। ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਇਹ ਮਸ਼ੀਨ ਕਿਸ ਚੀਜ਼ ਦੀ ਹੈ ਸਰ?
ਇਹ ਸਰ ਹੀਟ ਸੈਟਿੰਗ ਮਸ਼ੀਨ ਹੈ, ਟਿਊਬਲਰ ਕਹਿ ਦਿੰਦੇ ਆਪਾਂ ਇਹਨੂੰ।
ਓਕੇ।
ਤੇ ਇਹ ਸਰ ਪੈਂਹਠ ਇੰਚੀ ਅਹ,
ਹੂੰ ਹਾਂਜੀ।
ਪੈਂਹਠ ਇੰਚੀ ਸਾਈਜ਼ ਦੀ ਮਸ਼ੀਨ ਹੈਗੀ ਹੈ ਜੀ ਇਹ।
ਓਕੇ ਸਰ, ਇਹ ਕੰਮ ਕੀ ਕਰਦੀ ਹੈ ਸਰ?
ਇਹ ਕੱਪੜੇ ਦੀ ਹੀਟ ਸੈੱਟ ਕਰਨ ਲਈ ਯੂਜ਼ ਹੁੰਦੀ ਹੈ ਜੀ।
ਹੀਟ ਸੈੱਟ ਮਤਲਬ ਸਰ?
ਕੱਪੜੇ ਨੂੰ ਸਰ ਪਕਾਉਣਾ, ਇੱਕ ਤਰ੍ਹਾਂ ਨਾਲ ਅਹ, ਪਕਾਉਣਾ ਹੁੰਦਾ ਹੈ।
ਠੀਕ ਹੈ, ਜਿਸ ਤਰ੍ਹਾਂ ਕਿ ਕੱਪੜਾ ਕੋਈ ਕਲਰ ਵਗੈਰਾ ਕੀਤਾ ਵਾ, ਉਸ ਨੂੰ ਇਹ ਅ, ਪਕਾ ਦਿੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਸਰ, ਤੇ ਇਹਦੀ ਵੀ ਕੋਈ ਕਪੈਸਿਟੀ ਵਗੈਰਾ ਹੋਏਗੀ ਸਰ ਜੀ, ਕਿੰਨਾ ਕੁ ਕੱਪੜਾ?
ਇਹ ਇਹ ਸਰ ਇਹ ਸਰ ਪੈਂਹਠ ਇੰਚੀ ਮਸ਼ੀਨ ਹੈ।
ਹੂੰ।
ਇਸ ਇਹਦੇ ਨਾਲ ਇਹਦੇ ਵਿੱਚ ਬਹੱਤਰ ਇੰਚੀ ਵੀ ਆਉਂਦੀ ਹੈ, ਅੱਸੀ ਇੰਚੀ ਵੀ ਆਉਂਦੀ ਹੈ।
ਠੀਕ ਹੈ ਸਰ।
ਹਾਂਜੀ।
ਤੇ ਇਹਦਾ ਪ੍ਰਾਈਸ ਕੀ ਹੈ ਸਰ?
ਇਹਦਾ ਸਰ ਸਾਢੇ ਚੌਦਾਂ ਲੱਖ ਰੁਪਏ ਪ੍ਰਾਈਸ।
ਤੇ ਲਾਈਫ ਵਗੈਰਾ ਕੀ ਹੈ ਸਰ ਇਹਦੀ?
ਲਾਈਫ ਤਾਂ ਸਰ ਲੌਂਗ ਲਾਈਫ ਹੀ ਹੁੰਦੀ ਹੈ, ਪੰਦਰਾਂ ਸਾਲ, ਵੀਹ ਸਾਲ ਚੱਲੀ ਜਾਂਦੀ ਹੈ।
Long life। ਸਰਵਿਸ ਕਿੰਨੀ ਦੇਰ ਬਾਅਦ ਮੰਗਦੀ ਸਰ ਮਸ਼ੀਨ ਇਹ?
ਸਰਵਿਸ ਉਹੀ ਤੁਹਾਨੂੰ ਦੱਸਿਆ ਕਿ ਕੋਈ ਸਰਵਿਸ ਦੀ ਕੋਈ ਖਾਸ ਇਹਦੇ ਇਹਦੇ ਵਿੱਚ ਲੋੜ ਨਹੀਂ ਹੁੰਦੀ।
ਹਾਂ ਹੂੰ।
ਕਿਤੇ ਬਾਈ ਚਾਂਸ ਕੋਈ ਮਾੜੀ ਮੋਟੀ ਪ੍ਰੋਬਲਮ ਆ ਜੇ ਤੇ ਉਹ ਅ, ਦੇਖ ਲਈਦੀ, ਅਦਰਵਾਈਜ਼ ਸਰਵਿਸ ਦੀ ਕੋਈ ਲੋੜ ਨਹੀਂ ਜੀ।
ਠੀਕ ਹੈ ਸਰ।
ਹਾਂਜੀ।
ਅ, ਆਓ ਆਓ ਸਰ, ਉਧਰ ਵੀ ਥੋੜੀ ਜਾਣਕਾਰੀ ਦੇ ਦਿਓ ਮਸ਼ੀਨ ਬਾਰੇ।
ਹਾਂਜੀ ਹਾਂਜੀ।
ਆਹ ਕਾਹਦੀ ਹੈ? ਇਹ ਤਾਂ ਮੈਨੂੰ ਮਸ਼ੀਨ ਵਾਸ਼ਿੰਗ ਵਾਸ਼ ਮਸ਼ੀਨ ਲੱਗਦੀ ਹੈ, ਵਾਸ਼ਿੰਗ ਮਸ਼ੀਨ।
ਇਹ ਸਰ ਟੰਬਲ ਡਰਾਇਰ ਹੈਗਾ ਜੀ।
ਓਕੇ, ਹਾਂਜੀ।
ਇਹ ਸਰ ਟੰਬਲ ਡਰਾਇਰ ਹੈਗਾ ਜੀ।
ਹਾਂ।
ਇਹ ਅ, ਕੱਪੜੇ ਨੂੰ ਸੁਕਾਉਣ ਲਈ ਯੂਜ਼ ਹੁੰਦਾ ਜੀ।
ਓਕੇ, ਵਾਸ਼ ਵੀ ਹੁੰਦਾ ਸਰ ਕੱਪੜੇ ਦੇ?
ਨਹੀਂ ਸਰ, ਵਾਸ਼ ਇਹਦੇ 'ਚ ਨਹੀਂ ਹੁੰਦਾ, ਵਾਸ਼ਿੰਗ ਲਈ ਅਲੱਗ ਮਸ਼ੀਨ ਹੁੰਦੀ ਹੈ।
ਵਾਸ਼ਿੰਗ ਲਈ ਅਲੱਗ ਹੁੰਦੀ ਆ।
ਹਾਂਜੀ, ਇਹਦੇ 'ਚ ਸਿਰਫ ਡਰਾਈ ਹੁੰਦਾ ਜੀ।
ਕਿੰਨੇ ਕੁ ਕਿੰਨੀ ਕੁ ਸਟੋਰੇਜ ਹੈਗੀ ਸਰ ਇਹਦੇ? ਕਾਫੀ ਵੱਡੀ ਲੱਗ ਰਹੀ ਮੈਨੂੰ ਤਾਂ।
ਸਰ, ਇਹ ਸੱਠ ਕੇਜੀ ਕਪੈਸਿਟੀ ਦੀ ਮਸ਼ੀਨ ਹੈ ਜੀ।
ਓਕੇ, ਸੱਠ ਕੇਜੀ ਦੀ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਸਰ। ਤੇ ਇਹ ਸਰ ਇਹ ਇਹ- ਇਹਨੂੰ ਇਹ ਵਰਕ ਕਿੱਦਾਂ ਕਰਦੀ ਹੈ ਇਹ?
ਸਰ, ਇਹ ਸਟੀਮ ਬੇਸਡ ਹੈ, ਸਟੀਮ ਹੀਟਿੰਗ ਸਿਸਟਮ ਹੈਗਾ ਇਹਦੇ 'ਚ ਤੇ ਇਹਦੀ ਬਾਸਕਟ ਜਿਹੜੀ ਹੈ ਰੋਟੇਟ ਹੋਈ ਜਾਏਗੀ ਤੇ ਅ, ਕੱਪੜਾ ਜਿਹੜਾ ਹੈਗਾ ਉਹ ਟੰਬਲ ਹੋਈ ਜਾਏਗਾ ਤੇ ਸਟੀਮ ਦੇ ਨਾਲ ਹੀਟ ਹੁੰਦੀ ਹੈ ਤੇ ਉਹਦੇ ਨਾਲ ਹੀ ਇਹ ਕੱਪੜਾ ਸੁੱਕ ਜਾਂਦਾ ਹੈਗਾ।
ਹੂੰ। ਹੂੰ। ਕੱਪੜਾ ਕੋਈ ਵੀ ਪਾ ਸਕਦੇ ਆਪਾਂ ਇਹਦੇ ਵਿੱਚ?
ਹਾਂਜੀ ਹਾਂਜੀ।
ਕੋਈ ਸਰ ਇਹ ਤਾਂ ਨਹੀਂ ਹੈਗਾ ਵੀ ਇਹ ਕੱਪੜਾ ਨਹੀਂ ਪੈਣਾ ਜਾਂ ਉਹ ਨਹੀਂ ਪੈਣਾ?
ਨਹੀਂ ਨਹੀਂ, ਹਰ ਤਰ੍ਹਾਂ ਦਾ ਜੀ।
ਹਰ ਤਰ੍ਹਾਂ ਦਾ ਕੱਪੜਾ।
ਗਾਰਮੈਂਟ, ਹਾਂਜੀ।
ਠੀਕ ਹੈ। ਕਿੰਨੀ ਕਿੰਨੀ ਦੇਰ ਦੇ ਵਿੱਚ ਸਰ ਜੀ ਇਹ ਕੱਪੜਾ ਯਾਨੀ ਕਿ ਕਰ ਦਿੰਦੀ ਹੈ, ਸੁਕਾ ਦਿੰਦੀ ਹੈ?
ਸਰ, ਇਹ ਤੀਹ ਤੋਂ ਪੰਤਾਲੀ ਮਿੰਟ ਮੰਨ ਕੇ ਚਲੋ, ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ ਫੈਬਰਿਕ ਹੈਗਾ ਤੁਹਾਡਾ, ਹਲਕਾ ਹੈ, ਹੈਵੀ ਹੈ।
ਠੀਕ ਹੈ, ਜਿੱਦਾਂ ਦਾ ਕੱਪੜਾ ਹੋਊਗਾ ਉਨੀ ਛੇਤੀ ਨਾ, ਜੇ ਕੱਪੜਾ ਹੈਵੀ ਹੈ ਥੋੜਾ ਲੇਟ, ਜੇ ਕੱਪੜਾ ਹ- ਹਲਕਾ ਵਾ ਤੇ ਉਹ ਥੋੜਾ ਜਲਦੀ ਕਰ ਦੇਗੀ।
ਹਾਂਜੀ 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 ਹਾਂਜੀ।
ਠੀਕ ਹੈ, ਇਹਦਾ ਕੀ ਪ੍ਰਾਈਸ ਹੈ ਸਰ?
ਇਹਦਾ ਸਰ ਹੈਗਾ ਚਾਰ ਲੱਖ ਸੱਠ ਹਜ਼ਾਰ ਰੁਪਏ।
ਚਾਰ ਲੱਖ ਸੱਠ ਹਜ਼ਾਰ ਰੁਪਇਆ। ਠੀਕ ਹੈ ਜੀ। ਤੇ ਇਹ ਕੋਈ ਇਹਦੀ ਵੀ ਕੋਈ ਗਾਰੰਟੀ ਵਾਰੰਟੀ ਹੈਗੀ ਸਰ?
ਇਹਦੀ ਇੱਕ ਵਨ ਈਅਰ ਹੁੰਦੀ ਸਰ ਸਾਰੀ ਮਸ਼ੀਨਰੀ ਸਾਡੀ।
ਠੀਕ ਹੈ। ਤੇ ਇਹ ਇਹਦੀ ਕੀ ਸਰਵਿਸ ਦੇ ਵਿੱਚ ਕੀ ਮੰਗਦੀ ਮਸ਼ੀਨ ਇਹ?
ਇਹਦੇ 'ਚ ਵੀ ਕੋਈ ਸਰਵਿਸ ਦਾ ਕੋਈ ਹਾਂਜੀ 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 ਕੋਈ ਇਸ਼ੂ ਨਹੀਂ ਹੁੰਦਾ ਜੀ ਸਰ।
ਬਸ ਠੀਕ ਹੈ, ਜਿੱਦਾਂ ਘਰੇ ਨਾਰਮਲ ਜਿਹੜੀ ਮਸ਼ੀਨ ਆਪਾਂ ਇੱਕ ਵਾਰ ਵਾਸ਼ਿੰਗ ਮਸ਼ੀਨ ਲਿਆ ਕੇ ਰੱਖ ਲੈਂਦੇ ਆ, ਉਹ ਖਰਾਬ ਹੋਊਗੀ ਉਦੋਂ ਹੀ ਸਰਵਿਸ ਹੋਣੀ ਉਹਦੀ।
ਹਾਂਜੀ ਹਾਂਜੀ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ ਹੈ ਸਰ।
ਠੀਕ ਹੈ ਇਹਦਾ। ਠੀਕ ਹੈ ਜੀ। ਤੇ ਆ ਇਹਨੂੰ ਕੀ ਕਹਿੰਦੇ ਆ ਸਰ?
ਇਹ sir soft floor dyeing machine ਹੈ।
ਹੂੰ, ਇਹ ਦੋ- ਉਹ ਦੋਨੋਂ ਸੇਮ ਹੀ ਹੈ ਸਰ?
ਦੋਨੋਂ ਸੇਮ ਹੈ ਜੀ। ਉਹ ਹੈਗੀ ਬਾਰਾਂ ਸੌ ਕਿਲੋ ਕਪੈਸਿਟੀ ਦੀ, ਇਹ ਹੈਗੀ ਪੰਜਾਹ ਕਿਲੋ ਕਪੈਸਿਟੀ ਦੀ।
ਹਾਂ, ਠੀਕ ਹੈ। ਇਹਦਾ ਕੀ ਕੰਮ ਹੈ ਸਰ?
ਇਹ ਸਰ ਫੈਬਰਿਕ ਨੂੰ ਹਾਈ ਟੈਂਪਰੇਚਰ, ਹਾਈ ਪ੍ਰੈਸ਼ਰ ਦੇ ਉੱਤੇ ਡਾਈ ਕਰਨ ਲਈ ਯੂਜ਼ ਹੁੰਦੀ ਹੈ।
ਓਕੇ, ਇਹ ਡਾਈ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਕੀ ਲਿਮਿਟ ਹੈਗੀ ਹੈ ਸਰ?
ਇਹਦੀ ਸਰ ਲਿਮਟ ਨਹੀਂ, ਕਪੈਸਿਟੀ ਹੁੰਦੀ ਹੈ ਜਿਵੇਂ।
ਹਾਂ, ਕਪੈਸਿਟੀ, ਹਾਂਜੀ।
ਹਾਂਜੀ ਹਾਂਜੀ, ਇਹ ਪੰਜਾਹ ਕਿਲੋ ਦੀ ਹੈ, ਇਹਦੇ ਨਾਲ ਸਾਹਮਣੇ ਲੱਗੀ ਹੈ ਮਸ਼ੀਨ, ਇਹ ਹੈਗੀ ਬਾਰਾਂ ਸੌ ਕਿਲੋ ਦੀ ਜੀ।
ਹੂੰ, ਬਾਰਾਂ ਸੌ ਦੀ। ਠੀਕ ਹੈ ਜੀ। ਤੇ ਸਰ ਇਹਦਾ ਪ੍ਰਾਈਸ ਵਗੈਰਾ ਵੀ ਦੱਸ ਦਿਓ ਸਾਨੂੰ, ਕੀ ਪ੍ਰਾਈਸ ਹੈ ਦੋਨਾਂ ਦਾ ਹੀ?
ਸਰ, ਇਹ ਬਾਰਾਂ ਸੌ ਕਿਲੋ ਵਾਲੀ ਜਿਹੜੀ ਮਸ਼ੀਨ ਹੈ, ਇਹ ਵਿਦ ਸਟੋਰੇਜ ਟੈਂਕ ਹੈਗੀ ਪਚਾਨਵੇਂ ਲੱਖ ਦੀ।
ਹੂੰ, ਠੀਕ ਹੈ ਜੀ, ਨੱਬੇ ਪਚਾਨਵੇਂ ਲੱਖ ਰੁਪਏ ਦੀ।
ਤੇ ਹਾਂਜੀ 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 ਜੇ ਸਟੋਰੇਜ ਟੈਂਕ ਨਹੀਂ ਲੈਣਾ ਫਿਰ ਪਚਾਸੀ ਲੱਖ ਦੀ ਹੈ।
ਠੀਕ ਹੈ ਜੀ, ਪਚਾਸੀ ਲੱਖ ਰੁਪਏ ਦੀ। ਅੱਛਾ ਸਰ, ਇਹ ਇਹਦੇ 'ਚ ਹੋਰ ਕੀ ਖਾਸ ਹੈ ਜਿਹੜੇ ਲੋਕ ਤੁਹਾਡੇ ਕੋਲੇ ਮਸ਼ੀਨ ਖਰੀਦਣ?
ਸਰ, ਟੈਕਨੋਲੋਜੀ ਵਾਈਜ਼ ਹੀ ਹੁੰਦਾ ਆ, ਅਸੀਂ time to time R and D ਕਰਦੇ ਰਹਿੰਦੇ ਆ ਤੇ ਉਸੇ ਹਿਸਾਬ ਨਾਲ ਇੰਪਰੂਵਮੈਂਟ ਆਪਣੀ ਮਸ਼ੀਨਾਂ ਦੇ ਵਿੱਚ ਕਰਦੇ ਰਹਿੰਦੇ ਆ।
ਹੂੰ ਹੂੰ
ਹੁਣ ਅਸੀਂ ਫੁੱਲੀ ਆਟੋਮੈਟਿਕ ਮਸ਼ੀਨਾਂ ਬਣਾ ਰਹੇ ਹਾਂ ਅੱਜਕੱਲ ਤੇ ਐਲੀਅਰ ਦਾ ਅਸੀਂ ਟਰਕੀ ਬੇਸਡ ਪ੍ਰੋਗਰਾਮਰ ਅਸੀਂ ਲਗਾਉਂਦੇ ਹਾਂ, ਕੰਟਰੋਲਰ, ਤੇ ਇਸੇ ਤਰੀਕੇ ਨਾਲ ਸਾਰੇ ਆਟੋਮੈਟਿਕ ਵਾਲਵਸ ਲੱਗੇ ਹੋਏ ਨੇ।
ਹੂੰ ਹੂੰ ਫੁੱਲ ਆਟੋਮੈਟਿਕ ਦੇ ਵਿੱਚ ਕੀ ਕੰਮ ਕਰਦੀ ਹੈ? ਪਹਿਲਾਂ ਮੈਨੂਅਲ ਦੀ, ਹੁਣ ਆਟੋਮੈਟਿਕਲੀ ਗੱਲ ਕਰ ਰਹੇ ਹੋ, ਕੀ ਕੀ ਖਾਸ ਹੈ ਆਟੋਮੈਟਿਕ ਦੇ ਵਿੱਚ?
ਸਰ ਸਰ ਆਟੋਮੈਟਿਕ ਦੇ ਵਿੱਚ ਕੀ ਹੈ, ਮੈਨੂਅਲ ਦੇ ਵਿੱਚ ਕੀ ਹੁੰਦਾ, ਕਈ ਵਾਰੀ ਚੀਜ਼ਾਂ ਵੱਧ ਘੱਟ ਹੋ ਜਾਂਦੀਆਂ, ਕਿਸੇ ਚੀਜ਼ ਨੂੰ ਟਾਈਮ ਘੱਟ ਦੇਣਾ, ਵੱਧ ਦੇਣਾ, ਉਹ ਮੈਨੂਅਲ ਦੇ ਵਿੱਚ ਕੀ ਹੈ ਫਰਕ ਪੈ ਜਾਂਦਾ ਕਿ ਕਿਤੇ ਵੱਧ ਦਿੱਤਾ ਗਿਆ ਦੋ ਚਾਰ ਮਿੰਟ ਜਾਂ ਘੱਟ ਦਿੱਤਾ ਗਿਆ।
ਹੂੰ ਹੂੰ
ਆਟੋਮੈਟਿਕ ਦੇ ਵਿੱਚ ਜੋ ਤੁਸੀਂ ਸੈੱਟ ਕਰ ਦੇਣਾ ਆ, ਉਹੀ ਟਾਈਮ ਦੇ ਉੱਤੇ ਐਗਜ਼ੈਕਟ ਮਸ਼ੀਨ ਨੇ ਆਪਣਾ ਵਰਕ ਕੰਪਲੀਟ ਕਰ ਲੈਣਾ ਹੈ।
ਉਹਨੇ ਟਾਈਮ ਦੇ ਵਿੱਚ। ਠੀਕ ਹੈ ਜੀ।
ਹਾਂਜੀ, ਫਿਰ ਕੈਮੀਕਲ ਡੋਜ਼ਿੰਗ ਹੈ ਜਾਂ ਡਾਈਜ਼ ਐਂਡ ਕੈਮੀਕਲ ਜੋ ਵੀ ਡੋਜ਼ਿੰਗ ਕਰਨੀ ਹੈ, ਤਾਂ ਆਟੋਮੈਟਿਕ ਦੇ ਵਿੱਚ ਕੀ ਹੈ ਕਿ ਉਹ ਪਰਫੈਕਟ ਹੁੰਦਾ ਹੈ।
ਹੂੰ ਜਿੰਨਾ ਕਿ ਉਹ 'ਚ ਚਾਹੀਦਾ ਯੂਜ਼ ਹੋਣਾ ਚਾਹੀਦਾ, ਓਨਾ ਕੁ ਇਹ ਖਿੱਚ ਲੈਂਦੀ ਮਸ਼ੀਨ।
ਹਾਂਜੀ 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 ਮੈਨੂਅਲ ਦੇ ਵਿੱਚ ਵੇਰੀਏਸ਼ਨ ਹੋ ਜਾਂਦੀ, ਘੱਟ ਵੱਧ ਹੋ ਜਾਂਦੀ।
ਹਾਂ, ਬਿਲਕੁਲ ਬਿਲਕੁਲ। ਅੱਛਾ ਸਰ, ਆਪਣਾ ਸਰ ਲੁਧਿਆਣਾ ਦਾ ਲੋਕਲ ਬ੍ਰਾਂਡ ਹੀ ਹੈ ਸਰ?
ਹਾਂਜੀ, ਲੋਕਲ ਲੁਧਿਆਣੇ ਦੀ ਮੈਨੂਫੈਕਚਰਿੰਗ ਹੈ ਜੀ ਸਾਡੀ।
ਠੀਕ ਹੈ ਜੀ। ਤੇ ਸਰ, ਆਪਣੇ ਕੋਈ ਵੈਬਸਾਈਟ ਹੈਗੀ ਆ?
ਵੈਬਸਾਈਟ ਹੈਗੀ sir W W W dot gurusan dot com ਤੇ W W W dot dying machine india dot com।
ਹੂੰ ਤੇ ਆਨਲਾਈਨ ਨੰਬਰ ਕੀ ਹੈ ਸਰ ਆਪਣਾ?
ਆਨਲਾਈਨ ਕੰਟੈਕਟ ਨੰਬਰ ਹੈਗਾ ਸਰ ਨੌਂ ਅੱਠ ਇੱਕ ਪੰਜ ਜ਼ੀਰੋ ਦੋ ਤਿੰਨ ਤਿੰਨ ਪੰਜ ਸੱਤ ਤੇ ਸੱਤ ਪੰਜ ਜ਼ੀਰੋ ਅੱਠ ਜ਼ੀਰੋ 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 ਚਾਰ ਛੇ ਪੰਜ।
ਹੂੰ ਹੂੰ ਇਹ ਤੁਸੀਂ ਇੰਡੀਆ ਦੇ ਵਿੱਚ ਹੀ ਪੂਰੇ ਮਸ਼ੀਨ
ਪੂਰੇ ਇੰਡੀਆ ਦੇ ਵਿੱਚ ਤੇ ਇਸ ਤੋਂ ਇਲਾਵਾ ਵਰਲਡ ਵਾਈਡ ਐਕਸਪੋਰਟ ਵੀ ਕਰਦੇ ਹਾਂ ਜੀ।
ਸਰਵਿਸ ਸੈਂਟਰ ਵੀ ਹੈਗੇ ਤੁਹਾਡੇ ਸਾਰੇ ਕਿਤੇ?
ਹਾਂਜੀ ਹਾਂਜੀ ਸਰ।
ਠੀਕ ਹੈ ਸਰ, ਓਕੇ। ਮੈਸੇਜ ਕੀ ਦਵੋਗੇ ਸਰ ਤੁਸੀਂ?
ਮੈਸੇਜ ਸਰ ਇਹੀ ਹੈ ਕਿ ਤੁਸੀਂ ਅ, ਸਾਡੇ ਨਾਲ ਜੁੜੋ। ਅਸੀਂ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਲੈ ਕੇ ਆ ਰਹੇ ਹਾਂ, ਟਾਈਮ ਟੂ ਟਾਈਮ ਅਪਗ੍ਰੇਡ ਕਰਦੇ ਹਾਂ ਤੇ ਕਸਟਮਰਸ ਨੂੰ ਵੀ ਚਾਹੀਦਾ ਕਿ ਅਡਾਪਟ ਕਰਨ ਇਸ ਚੀਜ਼ ਨੂੰ।
ਹੂੰ ਠੀਕ ਹੈ ਸਰ, Thank you.
ਹਾਂਜੀ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਮਸ਼ੀਨ ਦੀ ਜਾਣਕਾਰੀ ਲਿੱਤੀ ਹੈ ਔਰ ਸਾਰੀ ਆਟੋਮੈਟਿਕ ਮਸ਼ੀਨਾਂ ਹੈਗੀਆਂ ਵਾ। ਤੁਸੀਂ ਦੇਖ ਸਕਦੇ ਕਿ ਜਿਹੜੀ ਕਈ ਜਿਹੜੀ ਮਸ਼ੀਨਰੀ ਹੈ, ਜਿਹੜੇ ਕੱਪੜੇ ਨੂੰ ਜਿਹੜੇ ਡਰਾਈ ਕਰਦੀ ਹੈ, ਕਈ ਮਸ਼ੀਨਰੀਆਂ ਜਿਹੜੀਆਂ ਕੱਪੜੇ ਨੂੰ ਪੇ ਜਿਹੜੇ ਕਲਰ ਕਰਦੀਆਂ ਨੇ ਔਰ ਸਾਰੀ ਆਟੋਮੈਟਿਕ ਮਸ਼ੀਨਾਂ। ਔਰ ਲਾਈਫ ਦੀ ਗੱਲ ਕਰ ਲਈਏ, ਪੱਚੀ ਤੋਂ ਵੀਹ ਸਾਲ ਦੀ ਲਾਈਫ ਹੈਗੀ ਆ ਤੇ ਸਾਰੀ ਆਟੋਮੈਟਿਕ ਮਸ਼ੀਨਾਂ ਵਾ। ਪ੍ਰਾਈਸ ਦਾ ਤੁਸੀਂ ਸੁਣ ਲਈ ਤਾਂ ਸਾਰੀ ਵੀਡੀਓ ਤੁਸੀਂ ਦੇਖ ਲਈ, ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ SARANA NEWS।